ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 50ਵੇਂ ਦਿਨ ਲਈ ਤੁਹਾਡੇ ਲਈ ਇੱਕ ਖਾਸ ਵੀਡੀਓ ਲੈ ਕੇ ਆਏ ਹਾਂ ਅਸੀਂ। 1 ਦੇ 4 ਪੇਚ, 21 ਪੇਚਾਂ ਵਾਲੀ ਮੋਰਨੀ pecha vicho pech ਵਾਲੀ ਦਸਤਾਰ। ਪੂਣੀ ਨੂੰ 2 ਗਿੱਠ ਚੌੜਾ ਕਰਕੇ ਇਸ ਤਰੀਕੇ ਨਾਲ ਬੇਸ ਸਜਾ ਲੈਣਾ ਹੈ। ਸਾਰੇ ਪੇਚਾਂ 'ਚ ਤੁਸੀਂ 1 ਦੇ 4-4 ਪੇਚ ਬਣਾ ਕੇ ਇਸ ਤਰੀਕੇ ਨਾਲ ਰੱਖ ਲੈਣੇ ਆ। 1 ਦੇ 4 ਪੇਚ ਬਣਾਉਣ ਦੇ ਨਾਲ ਨਾਲ ਅਸੀਂ ਉੱਪਰ ਨੂੰ ਸਾਰੇ ਪੱਲੇ ਖੋਲਣੇ ਵੀ ਆ, ਕਿਉਂਕਿ ਉੱਪਰਲੇ ਹਿੱਸੇ ਦੇ ਵੀ ਅਸੀਂ 5-5 ਲੜ ਬਣਾਉਣੇ ਨੇ। ਸਾਰੇ ਹੀ ਲੜ ਤੁਸੀਂ ਇੱਕ ਜਗ੍ਹਾ ਤੇ ਬਣਾ ਕੇ ਰੱਖਣੇ ਆ ਤੇ ਸਾਰੇ ਲੜਾਂ 'ਚ ਗੈਪ ਵੀ ਬਰਾਬਰ ਰੱਖਣਾ ਆ। ਦਸਤਾਰ ਦੋਨਾਂ ਪਾਸੇ ਬਰਾਬਰ ਹੋਣੀ ਚਾਹੀਦੀ ਹੈ। ਆਖਰੀ ਪੱਲੇ ਦਾ ਵੀ ਇੱਕ ਲੜ ਬਣਾਉਣਾ ਹੈ ਸਾਫ਼ ਜਿਹਾ। ਇੱਕ ਇੱਕ ਕਰਕੇ ਉੱਪਰਲੇ ਸਾਰੇ ਲੜਾਂ ਨੂੰ ਮੋਟਾ ਕਰਨਾ ਹੈ। ਫਿਰ ਸਾਰੀ ਦਸਤਾਰ ਨੂੰ ਦੋ ਉਂਗਲਾਂ ਰੱਖ ਕੇ ਪੇਚਾਂ ਵਿੱਚੋਂ ਪੇਚ ਵਾਲੀ ਦਸਤਾਰ 'ਚ ਕਨਵਰਟ ਕਰਨਾ ਹੈ। ਦੂਜੇ ਸ਼ੀਸ਼ੇ ਦੇਖ ਕੇ ਉੱਪਰਲੇ ਲੜਾਂ ਨੂੰ ਸਾਫ਼ ਕਰਨਾ ਹੈ ਤੇ ਕਲਗੀ ਵਾਲੇ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਕਲਗੀ ਘੁਮਾ ਕੇ ਪਿੰਨ ਦੀ ਹੈਲਪ ਨਾਲ ਅੰਦਰ ਲਾ ਦੇਣੀ ਹੈ। ਫਿਰ ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ 3D ਕਰਾਂਗੇ। ਫਿਰ ਸਿਰ ਨੂੰ ਦੋਨਾਂ ਹਿੱਸਿਆਂ ਤੋਂ ਢੱਕ ਕੇ ਪਿੱਛੋਂ ਲੁੱਪੀ ਵਾਲਾ ਪੱਲਾ ਲਾ ਦਾਂਗੇ। ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ, ਉੱਥੇ ਹਰ ਇੱਕ ਚੀਜ਼ ਨੂੰ ਪੂਰੀ ਬਾਰੀਕੀ ਨਾਲ ਸਮਝਾਇਆ ਹੋਇਆ ਮੈਂ। ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਤੇ ਰੋਜ਼ ਨਵੇਂ ਨਵੇਂ ਸਟਾਈਲ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੀਂ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।